ਅਸੀਂ ਬਣਾ ਰਹੇ ਹਾਂ ਚਕਲਾ, ਪੰਜਾਬੀ ਵਿਰਸੇ ਨਾਲ ਜੁੜਿਆ ਹੋਇਆ ਚਕਲਾ। ਦੇਖੋ, ਅਸੀਂ ਚਕਲੇ ਨੂੰ ਥੋੜ੍ਹਾ ਜਿਹਾ ਸ਼ੇਪ ਦੇਣ ਦੀ ਕੋਸ਼ਿਸ਼ ਕਰ ਰਹੇ ਹਾਂ, ਹੌਲੀ ਹੌਲੀ ਸਾਦੇ ਹੱਥਾਂ ਨਾਲ। ਬੱਚਿਆਂ ਨੂੰ ਸਾਡਾ ਕੰਮ ਹੀ ਇਹ ਆ ਵੀ ਬੱਚਿਆਂ ਨੂੰ ਫੋਨਾਂ 'ਚੋਂ ਕੱਢ ਕੇ ਨਵੇਂ ਕੰਮ ਲਾਉਣਾ। ਦੇਖੋ, ਪੁਰਾਣੇ ਵਿਰਸੇ ਨੂੰ ਯਾਦ ਕਰਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਰਸੋਈ ਦੀ ਵਰਤੋਂ ਆਉਣ ਵਾਲਾ ਚਕਲਾ, ਚਕਲਾ ਬਣਾ ਰਹੇ ਹਾਂ ਅਸੀਂ। ਦੇਖੋ, ਚਕਲੇ ਦੀ ਸ਼ੇਪ ਦੇਣ ਦੀ ਕੋਸ਼ਿਸ਼ ਕਰ ਰਹੇ ਹਾਂ ਸਾਦੇ ਹੱਥਾਂ ਨਾਲ, ਥੋੜ੍ਹੇ ਥੋੜ੍ਹੇ ਮੁਲਾਇਮ ਹੱਥਾਂ ਨਾਲ, ਪਾਣੀ ਨਾਲ ਥੋੜ੍ਹਾ ਜਿਹਾ ਨਿਖਾਰ ਦੇਣ ਦੀ ਕੋਸ਼ਿਸ਼ ਕਰ ਰਹੇ ਹਾਂ। ਹਾਂ।
ਠੀਕ ਹੈ ਨਾ?
ਚਕਲੇ ਨੂੰ ਰੱਖਣ ਲਈ ਹੁਣ ਲਾ ਰਹੇ ਹਾਂ ਅਸੀਂ ਪੈਰ। ਦੇਖੋ, ਐ ਸਟਾਪਰ ਲਾ ਰਹੇ, ਨਿੱਕੇ ਨਿੱਕੇ ਤੁਸੀਂ ਗੋਲੀਆਂ ਵੱਟ ਲੈਣੀਆਂ ਮਿੱਟੀ ਦੀਆਂ, ਉਹਨਾਂ ਨੂੰ ਸ਼ੇਪ ਦੇਣ ਦੀ ਕੋਸ਼ਿਸ਼ ਕਰ ਰਹੇ ਹਾਂ ਪੈਰਾਂ ਦੀ। ਚਕਲੇ ਨੂੰ ਦੇਖੋ, ਸ਼ੇਪ ਦੇਣ ਦੀ ਕੋਸ਼ਿਸ਼ ਕਰ ਰਹੇ ਹਾਂ ਅਸੀਂ। ਦੇਖੋ, ਇਹਨੂੰ ਹੌਲੀ ਹੌਲੀ ਹੱਥਾਂ ਨਾਲ ਅਸੀਂ ਤਿੱਖਾ ਕਰਕੇ, ਇੱਕੋ ਜਿਹੇ ਲੈਵਲ ਦੇ ਹੋਣੇ ਚਾਹੀਦੇ, ਨਹੀਂ ਤਾਂ ਤੁਹਾਡਾ ਚਕਲਾ ਠੀਕ ਤਰ੍ਹਾਂ ਰੱਖ ਨਹੀਂ ਸਕਾਂਗੇ ਆਪਾਂ, ਇੱਧਰ ਉੱਧਰ ਹਿੱਲੂਗਾ। ਦੇਖੋ, ਇਹਨੂੰ ਪੂਰੀ ਸ਼ੇਪ ਦੇਣ ਦੀ ਕੋਸ਼ਿਸ਼ ਕਰ ਰਹੇ ਹਾਂ ਹੌਲੀ ਹੌਲੀ ਸਾਦੇ ਹੱਥਾਂ ਨਾਲ, ਪਾਣੀ ਨਾਲ ਚਕਲੇ ਨੂੰ ਚਕਲੇ ਨਾਲ ਜੋੜਨ ਦੀ ਕੋਸ਼ਿਸ਼ ਕਰ ਰਹੇ ਹਾਂ। ਦੇਖੋ, ਹੌਲੀ ਹੌਲੀ ਤਿੰਨ ਲਾਏ ਹੋਏ ਆ। ਦੇਖੋ, ਇਹ ਇਹਨੂੰ ਨੱਪ ਰਹੇ ਹਾਂ। ਪੰਜਾਬੀ ਵਿਰਸੇ ਨਾਲ ਜੁੜਿਆ ਹੋਇਆ ਚਕਲਾ। ਦੇਖੋ, ਇਹ ਇੱਧਰਲੀ ਸਾਈਡ ਤੋਂ ਅਸੀਂ ਥੋੜ੍ਹਾ ਜਿਹਾ ਇਹਨੂੰ ਸਾਰੇ ਪਾਸੇ ਦੇਖੋ ਬਣਾ ਰਹੇ ਹਾਂ ਅਸੀਂ। ਇਹਨੂੰ ਅਸੀਂ ਚਕਲਾ ਬਣਾ ਰਹੇ ਹਾਂ। ਚਕਲੇ ਦੇ ਨਾਲ ਵੇਲਣਾ ਬਣਾ ਰਹੇ ਹਾਂ ਅਸੀਂ। ਦੇਖੋ, ਵੇਲਣੇ ਦੀ ਸ਼ੇਪ ਦੇਣ, ਰੋਟੀਆਂ ਬਣਾਉਣ ਲਈ ਚਕਲਾ ਤੇ ਵੇਲਣਾ ਵਰਤੇ ਜਾਂਦੇ ਆ। ਚਕਲਾ ਬਣ ਚੁੱਕਿਆ ਸਾਡਾ। ਦੇਖੋ, ਵੇਲਣਾ, ਵੇਲਣੇ ਦੀ ਸ਼ੇਪ ਦੇਣ ਦੀ ਕੋਸ਼ਿਸ਼ ਕਰ ਰਹੇ ਹਾਂ। ਦੇਖੋ, ਇਸ ਤਰ੍ਹਾਂ ਹੁੰਦਾ। ਇਹਨੂੰ ਇੱਕ ਸਾਈਡ, ਦੋਨੇ ਸਾਈਡਾਂ ਇੱਕ ਲੈਵਲ ਦੀਆਂ ਹੋਣੀਆਂ ਚਾਹੀਦੀਆਂ, ਸੈਂਟਰ ਵਿਚਾਲਿਓਂ ਇੱਕ ਲੈਵਲ ਦਾ ਹੋਣਾ ਚਾਹੀਦਾ। ਸ਼ੇਪ ਦੇਣ ਦੀ ਕੋਸ਼ਿਸ਼ ਕਰ ਰਹੇ ਹਾਂ। ਦੇਖੋ, ਹੌਲੀ ਹੌਲੀ ਸਾਦੇ ਹੱਥਾਂ ਨਾਲ ਸਿੰਪਲ ਥੋੜ੍ਹੀ ਥੋੜ੍ਹੀ ਦੇਣ ਦੀ ਕੋਸ਼ਿਸ਼ ਕਰ ਰਹੇ, ਸ਼ੇਪ ਦੇਣ ਦੀ ਕੋਸ਼ਿਸ਼ ਕਰ ਰਹੇ ਹਾਂ। ਦੇਖੋ, ਸਾਡਾ ਵੇਲਣਾ ਬਣ ਕੇ ਤਿਆਰ ਹੋ ਚੁੱਕਿਆ। ਇਹਨੂੰ ਨਿਖਾਰ ਦੇਣ ਦੀ ਕੋਸ਼ਿਸ਼ ਕਰ ਰਹੇ ਹਾਂ। ਬਸ।
ਫਾਈਨਲੀ ਸਾਡਾ ਚਕਲਾ ਬਣ ਕੇ ਤਿਆਰ ਹੋ ਚੁੱਕਿਆ। ਅਸੀਂ ਇਹਦੇ ਤੇ ਬਣਾ ਰਹੇ ਹਾਂ, ਵੇਲ ਰਹੇ ਹਾਂ ਰੋਟੀ। ਦੇਖੋ ਕਿੱਡੀ ਸੋਹਣੀ ਵੇਲੀ ਜਾ ਰਹੀ ਹੈ। ਦੇਖੋ, ਫਾਈਨਲੀ ਅਸੀਂ ਚਕਲਾ ਬਣ ਕੇ ਹੋ ਚੁੱਕਿਆ ਰੈਡੀ। ਸਲੋ ਸਲੋ ਅਸੀਂ ਬਣਾ ਰਹੇ ਹਾਂ ਇਸ ਤੇ ਰੋਟੀ। Thanks for watching. ਸਾਡੇ ਚੈਨਲ ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ ਤੇ ਸ਼ੇਅਰ ਕਰਨਾ ਨਾ ਭੁੱਲਣਾ। Thanks for watching.